ਨਾ।
ਆ ਨਾ ਉਰੇ ਨਾ ਇੱਕ ਹੁਣ ਟੈਂਟ ਲੱਗੂਗਾ, ਉਰੇ ਚਾਨਣੀ ਲਾ ਦਿਓ।
ਹਾਂ,
ਦੀਦੀ ਕਹਿੰਦੀ ਮੈਨੂੰ ਮੈਨੂੰ ਵੀ ਧੁੱਪਾਂ ਚੁੱਭਦੀ ਆ, ਫਿਰ ਮੈਂ ਕਿਹਾ ਮੈਂ ਮੈਨੂੰ ਵੀ ਚੁੱਭਦੀ ਆ।
ਚੱਲ ਧੁੱਪ ਜਦੋਂ ਧੁੱਪ ਰਹੂਗੀ ਤਾਂ ਹੈ।
ਨਹੀਂ ਉਹ ਗੱਲ ਹੈ।
ਇਹਦਾ ਅੱਜ ਤੁਹਾਡੇ ਚਿੱਠੀ ਤੋੜਨੀ ਤੇ ਤੁਸੀਂ ਤਾਂ ਸਿਖਰ ਦੁਪਹਿਰੇ ਚ ਲੱਗੀਆਂ ਵੀ ਆ। ਉਹ ਦਿਨ ਜ- ਜਿਹੜੇ ਦਿਨਾਂ 'ਚ ਤੁਸੀਂ ਮੇਨ ਚੁੱਲ੍ਹੇ ਦਾ ਕੰਮ ਕਰਨਾ ਸਮਝ ਲਓ, ਉਦਣ ਦਾ ਤੁਹਾਡੇ ਹਲਵਾਈਓ ਲੱਗੇ ਵੇ ਹੋਣੇ ਆ ਉਦਣ ਦਾ ਚੁੱਲ੍ਹੇ ਪਰ।
ਹਰੀ ਵਾਲੀ ਭਾਬੀ ਦਾ ਫੋਨ ਵੱਜਦਾ।
ਉਹਦਾ ਵੱਜੀ ਹੋ ਜਾਂਦਾ ਅਮਰੀਕਾ ਕੈਨੇਡਾ ਤੇ ਪਤਾ ਨਹੀਂ ਕਿੱਥੇ ਕਿੱਥੇ ਤੇ ਫੋਨ ਆਉਂਦੇ ਭਾਬੀ ਨੂੰ। ਇਹ ਕਿਆ ਲੱਗੇ ਕਰਨ ਤੁਸੀਂ ਹੁਣ?
ਫੁੱਲ ਗੁਲਾਬ ਦੇ।
ਫੁੱਲ
ਇਹ ਮਤਲਬ ਪਾਣੀ ਦੇ ਵਿੱਚ ਥੋੜਾ ਦੁੱਧ ਪਾ ਕੇ ਫਿਰ ਫੁੱਲ ਪਾਤੇ ਹੁਣ ਗੁਲਾਬ ਦੇ ਵਿੱਚ ਚੂੜੀਆਂ ਰੱਖ ਦਿੰਦੇ।
ਹਾਂ ਹਾਂ, ਅੱਛਾ, ਜਿਹੜੀ ਉਹ ਪਾਉਣੀ ਆ ਉਹਨੇ ਜੈਸਮੀਨ ਨੇ।
ਹਾਂ, ਬੈਂਗਲ।
ਠੀਕ ਆ, ਠੀਕ ਆ। ਲਓ ਜੀ, ਪੀੜੀ ਵੀ ਆ ਗਈ। ਅੱਛਾ, ਆਹ ਕੰਮ ਵਾਸਤੇ ਆਈ ਹੈ ਪੀੜੀ ਇਹ।
ਹਾਂਜੀ ਹਾਂਜੀ ਹਾਂ, ਆ ਜਾ ਦੀਦੀ।
ਹਾਂ ਅੱਛਾ, ਆਹ ਕਿਆ ਅੱਡ ਖਾਲੀ ਉਹ ਡੱਬਾ ਲਈ ਫਿਰਦੀਆਂ ਤੁਸੀਂ?
ਆ ਦੇਖੋ
ਕਿਆ ਆਹ ਆਹ ਡੱਬੇ ਚਾਹ ਪੈਣਾ?
ਆ ਜਾ ਜੈਸਮੀਨ,
ਜੱਬ ਦੀਦੀ
ਇਹ ਆ ਜਾ ਸਾਰੀਆਂ।
ਪਿੱਛੇ ਤੇ ਤੇਰੀ ਉਹ ਵਧੀਆ ਆਵੇ।
ਜੈਸਮੀਨ, ਕਿਆ ਪੁੱਤ ਕਿਆ ਲੱਗੇ ਕਰਨ ਹੁਣ?
ਬਸ ਇਹ ਬੈਂਗਲ ਸੈਰੇਮਨੀ ਦੀ ਥੋੜੀ ਜਿਹੀ ਡੈਕੋਰੇਸ਼ਨ ਕਰਨੀ ਆ ਪਿੱਛੇ, ਥੋੜੀ ਜਿਹੀ ਕਰਨੀ।
ਅੱਛਾ, ਥੋੜੀ ਜਿਹੀ ਉਹ ਕਰਨੀ, ਜ਼ਿਆਦਾ ਤਾਂ ਨਹੀਂ।
ਮੇਰੀ ਸਹੇਲੀ ਵੀ ਆਈ ਹੋਈ ਹੈ, ਸਤਿ ਸ਼੍ਰੀ ਅਕਾਲ ਬੁਲਾ ਦੇ। ਆ ਲੈ ਵੀਰ, ਆਹ ਦੇਖਾ ਟੇਪ ਰੋਲ ਇਸ ਤਰ੍ਹਾਂ ਦੀ ਆ ਇਹ,
ਡਬਲ ਟੇਪ ਹੋਣੀ ਆ ਇਹ,
ਝਾੜੂ ਚੱਕ ਕੇ ਲੈ ਕੇ ਆ, ਉੱਥੇ ਬੈਠੂਗੀ ਤਾਂ ਹੀ ਹੋਊਗੀ।
ਤਰ੍ਹਾਂ ਦੀ ਆ ਇਹ, ਏਦਾਂ ਹੀ ਚਿਪਕਣੀ ਆ
ਕੁਰਸੀ ਪਰ ਬੈਠਣੀ ਹੈ।
ਇੱਕ ਸਾਈਡ ਹੋਣੀ ਆ, ਇੱਕ ਸਾਈਡ ਹੋਣੀ ਆ ਇਹ ਯਾਰ।
ਇੱਕ ਸਾਈਡ ਏਦਾਂ।
ਇਹ ਚੱਲ ਖੜ ਜੋ, ਹੋਰ ਦੇ ਦੋ, ਦੋ ਤਿੰਨ ਲਾਉਣੀਆਂ ਪੈਣੀਆਂ।
ਬਦੇ ਦੋ ਦੂਸਰੀ ਵੀ ਫੜਾ ਦੇ।
ਮੈਂ ਕਿਹਾ ਨਹੀਂ ਤੇ ਉੱਤਰ ਜਾਣਾ ਇਹਨੇ।
ਹੱਥ ਰੱਖ, ਮੈਂ ਕਿਹਾ ਗੱਬੇ ਲਾ ਪਹਿਲਾਂ।
ਹਾਂ, ਗੱਬੇ ਲਾ ਦੇ
ਲੈ ਫੜ, ਲੈ ਫੜ।
ਜੈਸਮੀਨ, ਅੰਦਰ ਲਾ ਲੈਣਾ ਦਾ ਪੁੱਤ, ਬੈਕ ਸਾਈਡ ਕਾ ਦਿਖੂਗਾ ਦੇਖ ਜਾਂ ਤਾਂ ਬੈਣ
ਇੱਥੇ ਬੈਠ ਨਹੀਂ ਜਾਣਾ, ਕੁਰਸੀ ਨਾਲ ਲੁਕ ਵੀ ਜਾਣਾ।
ਹੋਰ ਲਾ ਇੱਕ ਗੱਬੇ, ਮੈਂ
ਕੁਰਸੀ। ਅੱਛਾ, ਦੋ ਕੁਰਸੀਆਂ ਲਾ ਲੂੰਗੀ।
ਹਾਂ,
ਇੱਕ ਗੱਬੇ ਲਾ
ਹਾਂ,
ਕੁਰਸੀ ਨਾਲ ਲੁਕ ਜਾਣਾ। ਲੈ ਫੜ। ਤਾਂ ਹੀ ਤਾਂ ਇਹਨੇ ਉੱਚਾ ਲਾਇਆ ਵੀ ਪਿੱਛੇ ਲਿਖਿਆ ਵਾ ਵੀ ਦਿਖੇ।
ਤਾਂ ਖੜਨਾ।
ਉਹ ਦੂਸਰੇ ਪਹੁੰਚ।
ਕਿਆ ਹੋਰ ਵੀ ਕੁਛ ਆਉਣਾ ਲਿਖਿਆ ਹੋਇਆ ਉੱਥੇ ਅੱਜ?
ਹਾਂ ਹਾਂ, ਇਹਦੇ ਚ ਹਵਾ ਕਿਵੇਂ ਭਰੂੰਗਾ?
ਇਹਦੇ ਵਿੱਚ ਹੈ ਨਹੀਂ ਹਵਾ ਭਰਨੇ ਵਾਲਾ।
ਪੰਪ ਜਾਂ ਉਹ ਪੰਪ ਲੈ ਕੇ ਆਉਣਾ ਤਾਂ ਨਾਲ ਉਹ
ਦੇਖ ਤਾਂ ਵੀਰ, ਕੁਛ ਵੀ ਨਹੀਂ ਦਿੱਤਾ।
ਉਹ ਦੇ ਦੇ ਪਹਿਲਾਂ।
ਆਹ ਦੇਖ, ਗਿਰ ਗਿਆ।
ਮੂੰਹ ਨਾਲ ਫੂਕ ਭਰ ਕੇ ਮੂੰਹ ਨਾਲ ਫੂਕ ਭਰ ਦੇ ਦੇ ਜੇ ਮੂੰਹ ਨਾਲ।
ਹਾਂ, ਮੂੰਹ ਨਾਲੇ ਭਰ ਕੱਲਾ ਕੱਲੇ ਨੂੰ ਫੜਾ ਦੋ, ਭਰੀ ਜਾਉਂਗੇ।
ਇਹਦੇ ਵਿੱਚ ਪਾ ਨਾ ਆਹ।
ਇਹਦੇ ਨਾਲ ਹੀ ਹੋ ਜਾਣੀ ਆ ਤਾਂ ਭਰ ਹੋਣੀ।
ਮੇਰੀ ਮਾਸੀ ਨੂੰ ਬੁਲਾ ਲਓ।
ਮਾਸੀ ਲੱਗੀ ਵੀ ਪ੍ਰਸਾਦੇ ਪਾ ਕੇ ਦੇਣ ਸਾਰਿਆਂ ਨੂੰ।
ਲਓ ਫੜੋ, ਫੜੋ ਇੱਕ ਇੱਕ ਜਾਣਾ।
ਮਹਿਕ ਨੂੰ ਫੜਾਈ ਜਾਵੇ ਬਸ, ਮਾਰਦੇ ਫੋਰ ਫੂਕ।
ਆ ਕੀ ਨਹੀਂ ਏ ਬੀ ਸੀ ਲਿਖੀ ਵੀ ਨਾ।
ਤੁਸੀਂ ਪੁੱਤ ਉੱਧਰ ਖੜੋ, ਅਜੇ ਕੁਛ ਨਹੀਂ। ਏ ਬੀ ਸੀ ਲਿਖੀ ਵੀ ਹੈ, ਫੜ ਲੈ, ਅੜਾ ਨਾ ਦੇ ਇਹਨੂੰ, ਫੜ ਕੇ ਖੜ ਜਾ ਉਰੇ।
ਪਹਿਲਾਂ ਉਹ ਤਾਂ ਦੇਖ ਵੀ
ਇਹਦੇ ਪਰ ਰੱਖ।
ਇਹਦੇ ਪਰ ਰੱਖ ਦੋ, ਇਹਦੇ ਪਰ ਰੱਖ ਦੋ।
ਬੀ ਦੇਖੋ। ਜਾਓ ਤੁਸੀਂ, ਛੱਡ ਦੋ, ਜਾਓ।
ਇਹ ਖੇਲਣਾ ਇਹਨਾਂ ਨਹੀਂ ਹੈਗੇ।
ਇਹ ਖੇਲਣੇ ਨਹੀਂ ਪੁੱਤ, ਚਾਹੀਦੇ ਆ ਆਪਾਂ ਨੂੰ।
ਬੀ ਕਿਹਦੇ ਕੋਲ? ਏ ਬੀ ਵਾਲਾ ਬੀ
ਭਰੀ ਜਾ ਪਹਿਲਾਂ,
ਪਹਿਲਾਂ ਭਰ ਲਾ ਸਾਰੇ, ਸਾਰੇ ਹੀ ਭਰ ਲਾ।
ਸਾਰੇ ਭਰ ਲਾ। ਹਾਂ,
ਫੇਰ ਗਿਣਤੀ ਕਰਕੇ ਫੇਰ ਭਰ।
ਇਹ ਤਾਂ ਬਹੁਤ ਲੰਬਾ ਪ੍ਰੋਸੈਸ ਹੋ ਜਾਣਾ ਬੁੱਗੇ, ਧਾਗੇ 'ਚ ਪਾਉਣੇ ਪੈਣੀ ਆ ਇਹ ਕਿਆ।
ਨਹੀਂ ਨਹੀਂ, ਐਂ ਲਾ ਦੇਣੇ ਪਿੱਛੇ, ਧਾਗੇ ਚ ਪਾਉਣਾ ਹੀ ਨਹੀਂ।
ਹਾਂ,
ਹਾਂ,
ਨਹੀਂ ਜਸਮੀਨ ਆਏਗੀ ਕਿਵੇਂ
ਅੱਡੀ ਐ ਕਿਵੇਂ ਲੱਗ ਜੂ?
ਆਏ ਪਿੱਛੇ ਤੇ ਕੱਲਾ ਕੱਲਾ ਅੱਖਰ ਲਾ ਦੇਣਾ ਚੱਕ ਕੇ।
ਉਹ ਨਾ ਪੁੱਤ, ਪਾੜ ਦੇਣਾ ਹੈ। ਤੁਸੀਂ ਖੇਲੋ, ਰੋਟੀ ਖਾਓ।
ਚਿਮੜੂ ਅੱਛਾ, ਟੇਪੀਆਂ ਨਾਲ।
ਇਹਨਾਂ ਨੂੰ ਉੱਧਰ ਲੈ ਜਾ ਨਿੰਦੂ, ਇਹਨਾਂ ਨੂੰ ਲੈ ਜਾ ਉੱਧਰ।
ਏ ਟੀ
ਮਨਿੰਦਰ, ਇਹਨਾਂ ਨੂੰ ਲੈ ਕੇ ਚਲੋ ਉੱਧਰ।
ਦੋ ਮਿੰਟ ਚੱਲ ਜਾਓ, ਦੋ ਮਿੰਟ।
ਸ਼ੁਭ ਨਾ ਪੁੱਤ,
ਨਿਆਣੇ ਨੂੰ ਕਿਹੜਾ ਪਤਾ।
ਹੂੰ
ਕੰਮ ਕਰ ਲਵਾਂ ਮੈਂ, ਕੰਮ ਕਰ ਲਵਾਂ। ਨਹੀਂ।
ਹਾਂ, ਹੁਣ ਬਣੀ।
ਅੱਜ
ਲਿਆ ਇਹ ਪੁੱਤ, ਮੇਰੇ ਕੋਲ ਫੜਾ ਦੋ, ਮੈਨੂੰ ਪਤਾ ਤੁਹਾਡਾ।
ਲਿਆਓ ਜੀ ਅਗਲਾ।
ਆ ਫੜ ਪੁੱਤ,
ਤੁਸੀਂ ਖੇਲੋ ਆਪਣਾ ਹੈ। ਮੈਨੂੰ ਤਾਂ ਬੰਦਾ
ਵੀ ਬਾਅਦ 'ਚ ਤੁਹਾਡੇ ਕੋਲੇ।
ਉਹ ਬਾਅਦ ਚ ਤੁਹਾਡੇ ਕੰਮ ਆਉਣੇ ਆ, ਹਜੇ ਇਹਨਾਂ ਨੂੰ ਵਰਤ ਲੈਣ ਦੋ ਇੱਕ ਵਾਰ।
ਤੁਹਾਨੂੰ ਹੀ ਦੇ ਦੇਣੇ ਆ, ਤੁਹਾਨੂੰ ਹੀ ਦੇਣੇ ਆ।
ਸਕੂਲ ਨੂੰ ਦੇ ਕੇ ਡੰਡੇ ਕੋਲ ਤੋਰਨੇ ਆ ਫਿਰ।
ਹਾਂ, ਫਿਰ ਤੁਸੀਂ ਜਾਣਾ ਨਹੀਂ ਹੈਗਾ।
ਇਹ ਤੁਹਾਨੂੰ
ਉਹ ਤਾਂ ਚਾਹੀਦਾ ਮੈਨੂੰ।
ਆਰ ਆ ਗਿਆ ਨਾ ਇਹ।
ਉਹ ਦੇਖ ਹਾਏ ਮਹਿਕ ਨੂੰ ਦੇਖੀ ਕਿਆ ਕਰਦਾ ਹੈ। ਮਹਿਕ ਨੂੰ ਕਰਨਾ ਹੀ ਨਹੀਂ ਆਉਂਦਾ।
ਲੈ ਲਈ ਲੈ ਲਈ।
ਆ ਤੁਸੀਂ ਆਪਣੀ ਬਾਲ ਚੱਕ ਕੇ ਲਿਆਓ।
ਕਹਿੰਦਾ ਮੈਂ ਤਾਂ ਥੱਕ ਗਈ ਮਾਂ।
ਲੈ ਤੂੰ ਹੀ ਭਰ ਦੇ।
ਇਹਨੂੰ ਕਿੱਥੇ ਉਲਝਾ ਲਿਆ ਤਾਂ
ਉਹ ਆਪ ਫੜਦਾ ਤਾਂ।
ਇਹਦਾ ਉਹ ਪ- ਇਹਦਾ ਪਟਾਕੇ ਮਾਰ ਦੂ।
ਜੇ
ਈ ਆ ਪੁੱਤ, ਈ।
ਪਟਾਕੇ ਮਾਰੀ ਠਾ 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 E
Bride to be, bride to be.
bride to be. ਹਾਂ
ਪਟਾਕੇ ਵੱਜੂਗੀ ਇਹ।
ਕਿਆ ਦੇ ਮੈਂ ਪਟ ਜਾਣਾ ਪੁੱਤ ਹੀ ਨੇ।
ਇੱਕ ਮਿੰਟ ਰੁਕ ਜਾ, ਬਸ ਤੁਹਾਡੇ ਹੀ ਆਏ ਸਾਰੇ।
ਉਹ ਲਿਆਓ।
ਬਾਬਾ ਚ ਤੁਸੀਂ ਖੇਲਿਓ।
ਹਾਂ,
ਵੀ
ਲੈ ਇਹ ਚੂਹਾ ਜਿਹਾ ਹੁਣ ਅੱਜ ਆਇਓ ਕਰੀ ਜਾਂਦਾ।
ਇਹ ਜਦੇ ਨਾ ਉਹਨਾਂ ਦੰਦੀ ਪੀਤੀ ਆ।
ਮੈਂ ਨਾ ਕਿਹਾ ਇੰਨਾ ਕਿਹਾ
ਆ ਭਰਿਆ ਵਾ ਦੇ ਦੋ।
ਆ ਲੈ ਰੂਬਲ।
ਬਣਾ ਦਵਾਂ ਆ ਜਾ ਤੇਰੇ ਬੰਨਾ।
ਨਹੀਂ ਖਰਾਬ ਕਰ ਦੂਗੀ ਉਹ, ਦੰਦ ਨਾ ਮਾਰੇ।
ਇਹ ਬੰਨਾ ਆਇਆ ਨਹੀਂ ਨਾ ਮੈਂ ਤੇ ਉਹ ਅੱਜ। ਹਾਂਜੀ ਦੀਦੀ, ਚੱਲ ਤੇਰਾ ਕੰਗਣ ਬੰਨਾ।
ਕਿਆ ਹੈ?
ਆ ਜਾ ਕੰਗਣ ਬੰਨਣਾ ਮੈਂ ਤੇਰੇ।
ਕਿਆ
ਉਹ ਦੇਖ ਕੇ ਆਓ, ਮੇਰੀ ਮਾਸੀ ਨੇ ਰੋਟੀ ਖਾ ਲਈ, ਬੁਲਾ ਲਿਓ।
ਇਹਦੇ ਨਾਲ
ਕਿਹੜੀ ਦੀ?
ਮੇਰੀ ਮਾਸੀ ਨੇ, ਭੂਈ ਨੇ।
ਰੋਟੀ ਨਹੀਂ ਖਾਂਦੀ ਉਹ, ਪਪਾ ਰਹੀ ਆ ਰੋਟੀ ਮਲਾਦਾ।
ਹਾਂ, ਬੁਲਾ ਲਿਆ ਭੂਈ ਨੂੰ।
ਉਹ ਹੈ।
ਨਾ ਮੈਂ
ਇਹ ਉਹ ਕਾਹਦੇ ਚ
ਹਾਂ
Two T O.
T O to.
ਦੀਦੀ, ਔਰ ਰੋਟੀ
ਹਾਂ,
ਆ ਗਈ।
ਪਾਉਂਦੇ ਆ।
ਕੋਈ ਨਾ ਕੋਈ ਨਾ, ਆ ਲੈ।
Okay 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 okay.
ਚਲੇ ਆਉਂਦੇ ਆ।
ਆਪਣੇ ਚਾਚੇ ਕਾ ਫੋਨ ਆਇਆ, ਨਾਲ ਦੀ ਨਾਲ ਭਰੀ ਚੱਲ।
ਹੈਲੋ। ਹਾਂ
ਪਰਮਵੀਰ ਤਾਂ ਇਹ ਕਹਿੰਦਾ ਵੀ ਮੈਂ ਹੁਣੇ ਫੜ ਲਵਾਂ ਇਹ ਬਸ।
ਹੈ।
ਉਹ ਲੈ, ਉਹ ਲੱਗ ਗਈ ਆਪਣਾ। ਉਹ ਕਹਿੰਦੀ ਮੈਂ ਮਹਾ ਹੱਥ ਕਰ ਦਵਾਂ ਥੱਲੇ।
ਫਿਰ ਤਾਂ ਹੋਰ ਕੰਮ ਕਰਦੇ, ਉਹਦੀ ਬਣਾ ਕੇ ਪਾ ਦਿੰਦਾ।
ਹੂੰ
ਜਦੋਂ ਨਾ ਕੋਈ ਚੀਜ਼ ਉਹ ਕਰਦਾ ਜਦੇ ਖੜੀ ਹੋ ਜਾਂਦੀ ਹੈ।
ਸੌਰ ਕੇ
ਠੀਕ ਹੈ।
ਲੈ ਲੈ, ਇਹ ਜਸਮੀਨ ਇਹਦੀ ਫੋਟੋ ਖਿੱਚਣੀ ਹੈ।
ਤੇ ਜਾ ਕੇ ਜਾਂਦੀ ਜਦ
ਨਹੀਂ ਮੈਨੂੰ ਪਤਾ, ਜਿਹਦੇ ਕਹਿ ਦਿੰਦੀ ਹੈ ਨਾ ਨਾ ਨਾ, ਲੈ ਫੋਟੋ ਖਿੱਚਣੀ ਹੈ ਮੈਂ।
ਮਾਸੀ ਆ ਜਾ, ਮੜ ਜਾ ਕਰਾ ਦੇ।
ਆ ਗਿਆ, ਸਾਰਿਆਂ ਕੋਲ ਪ੍ਰਸਾਦਾ ਆ ਗਿਆ। ਇੱਧਰ ਚੱਲ ਰਿਹਾ ਜੀ ਲੰਗਰ ਪਾਣਾ।
ਨਹੀਂ, ਪਰ ਇਹਦਾ ਤੇ ਨਹੀਂ ਆਉਣਾ।
ਸ਼ਾਂਤੀ ਤਾਈ ਨੂੰ ਦੇਤੀ ਰੋਟੀ?
ਭਾਰਤ ਤਾਂ ਠੀਕ ਰਹਿ ਗਈ।
ਲਾਸਟ ਹੈ।
ਕਹਿੰਦਾ ਸੰਦੀਪ ਕੌਰ ਭਰੂਗੀ।
ਹਾਂ ਖਾ ਲੈ ਫੜ ਬਸ। ਇਹ ਤਾਂ ਜੈਸ ਬਲ- ਬਲਜਿੰਦਰ ਪੁੱਛਦੀ ਫਿਰਦੀ ਆ, ਕਹਿੰਦੀ ਤਾਈ
ਕਰੋ।
ਚੱਪਲਾਂ ਪਿੱਛੇ ਕਰ।
ਹੁਣ ਤੂੰ ਦੇਖ ਲੈ ਵੀ ਜ਼ਿਆਦਾ ਦੋ ਰੋਟੀਆਂ, ਬਾਕੀ ਸਬਜ਼ੀਆਂ ਬੂੰਦੀ ਆ।
ਜ਼ਿਆਦਾ ਹੈ ਭਾਈ, ਮੈਂ ਤਾਂ ਰੋਟੀ ਇੱਕ ਖਾਣੀ ਆ। ਅੱਛਾ,
ਹਾਂ ਕੜਾਹ ਏ।
ਕੜਾਹ ਨਹੀਂ ਖਾਣਾ ਮੈਂ, ਕੜਾਹ ਕੱਢ ਲਵਾਂ।
ਹਾਂ ਕਾਹਤੇ ਮਿੱਠਾ ਕਾਹਤੇ ਨਹੀਂ ਖਾਣਾ?
ਮੈਂ ਖਾ ਲਿਆ ਪਹਿਲਾਂ, ਬਰਫੀ ਖਾ ਲਈ।
ਅੱਛਾ ਬਲਜਿੰਦਰ ਆ ਬੁੱਗੇ ਆ ਤਾਈ ਕੋਲ ਤੇ ਕੜਾਹ ਲੈ ਜੀ ਵਾਪਸ।
ਰੀਲ ਹੈਗੀ ਆ ਮੇਰੀ ਗੱਲ।
ਇੰਨੇ ਸਮਾਨ ਲੈ ਲੈਂਦਾ ਸੀ, ਠੀਕ ਹੈ? ਸਾਰੇ ਰੋਟੀ ਖਾ ਲੈਣ ਦੇ, ਸਾਰਿਆਂ ਨੇ ਤੇਰੇ ਕੋਲ ਆ ਜਾਣਾ,
ਆਇਆ
ਆਹੋ ਬਸ ਲੱਗੇ ਵੇ ਖਾਣ।
ਠੀਕ ਹੈ? ਉਹ ਕੁੜੀ ਨੂੰ ਵੀ ਰੋਟੀ ਖਿਲਾ।
ਉਹਨੇ ਜਾਣਾ ਕੁੜੀ ਨੂੰ, ਉਹਨੇ ਨਹੀਂ ਨਹੀਂ।
ਰੋਟੀ
ਲੈ
ਇਹਦੇ ਪਰ ਹੁਣ ਮੈਂ ਤੈਨੂੰ ਰੀਲ ਲਿਆਵਾਂ ਆਪੇ ਹੋ ਜਾਣਾ।
ਚੱਲ
ਰੀ ਲਿਆ ਦੇ ਉਹਦੇ ਨਾਲ।
ਰੀਲ ਕਿੱਥੇ ਮਾਸੀ ਕੋਈ ਪਈ ਥੱਲੇ?
ਰੀਲਾਂ ਉੱਪਰ ਰੀਲਾਂ ਡੱਬਾ ਫੇਰ।
ਜੇ ਸੱਲੋ ਟੇਪ ਹੈਗੀ ਛੱਡੀ ਪੁੱਤ ਇੱਕ ਮਿੰਟ।
ਸੈਲੋ ਟੇਪ ਨਹੀਂ
ਜੇ ਇਹਨੂੰ ਟੇਪ ਨਾਲ ਚੇੜ ਲਵਾਂ, ਚੜਤਾ ਗਿਆ ਉਹ।
ਮੈਂ ਕਿ ਮੈਂ ਤਾਂ ਆਪ ਕਹਿੰਦੀ ਆ ਟੇਪ ਨਾਲ ਹੀ ਚੜ ਜਾਣਾ ਨੇ।
ਸੱਲੋ ਟੇਪ ਲੈ ਕੇ ਆ ਹੋਰ
ਹਾਂ ਉਹ ਕੁੜੀ ਕੋਲ ਹੈਗੀ ਆ, ਇਹਦੇ ਕੋਲ ਇਹਦੇ ਕੋਲ
ਆਰੇ ਹੈਗੀ ਆ। ਆਹੀ
ਆ ਤਾਂ ਆਈ ਟੇਪ ਹੀ ਲਾ ਲਓ।
ਲੈ ਦੇ ਤੂੰ ਚੱਲ ਤਾਂ।
ਧਾਗੇ 'ਚ ਤਾਂ ਹੋਰ ਵੀ ਉਲਝ ਜਾਣੀਆਂ, ਖੜਨੇ ਹੀ ਨਹੀਂ ਇੱਕ ਜਗ੍ਹਾ ਟਿਕਾਣੇ ਤੇਰੇ।
ਮੇਖਾਂ ਕਿੱਥੇ ਬੰਨੂਗੇ?
ਹਾਂ
ਤੇ ਧਾਗੇ ਨੂੰ ਮੇਖਾਂ ਵੀ ਚਾਹੀਦੀਆਂ ਨਾ।
ਉਹ ਪਹਿਲਾਂ ਥੱਲੇ ਅੱਖਰ ਜੋੜੋ, ਆਜੋ।
ਹਾਂ ਪਹਿਲਾਂ
ਬ੍ਰਾਈਟ ਬੀ ਦੋ ਬੀ
ਹਾਂ ਹਾਂ ਤਾਈ ਕਹਿੰਦਾ ਆਉਂਦੀ ਆ, ਆਉਂਦੀ ਆ, ਆਉਂਦੀ ਆ।
ਆ ਮਿਲ ਗਿਆ ਬੀ। ਆਰ ਦੋ ਆਰ
ਕਿੱਥੇ ਕਲਾਵਾਂ ਉਰੇ?
ਹੌਲੀ।
ਨਾ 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 ਪਰੇ ਤੇ ਸ਼ੁਰੂ ਕਰਕੇ ਲਿਆ, ਪਰੇ ਤੇ ਕਿੰਨੇ ਅੱਖਰ ਉਹ ਦੇਖ ਲੈ, ਕਿੰਨੇ ਅੱਖਰ ਆ ਉਹਨੇ ਉਸ ਹਿਸਾਬ ਨਾਲ।
ਪਹਿਲਾਂ ਥੱਲੇ ਦੇਖ ਲਓ,
ਨੌ ਆ ਨੌ ਆ।
ਨੌ ਉਹ ਸਿਰ ਟਾਕੀ ਕੋਲ ਤੋਂ ਸ਼ੁਰੂ ਹੋਣਾ।
ਪਹਿਲਾਂ ਥੱਲੇ ਲਿਖੋ ਯਾਰ
ਮੈਂ ਕਿਹਾ ਮੈਂ ਪਤਾ ਕਿਆ ਕਹਿੰਦੀ ਸੀ ਵੀ ਆਹ ਬ੍ਰਾਈਟ ਖੂੰਜੇ 'ਚ ਲਿਖ ਦੇ, ਤੂੰ ਤੂੰ ਇਹਦੇ ਪਰ ਲਿਖ ਦੇ।
ਦੋ ਅਗਲਾ ਅੱਖਰ। ਉਹ ਲਿਆ ਦੇ ਪਹਿਲਾਂ ਇਕੱਠੇ ਲਾਈਏ ਇਹਨੂੰ। ਦੋ ਅਗਲਾ ਆਈ
ਆਈ ਦੋ ਆਈ
ਮੈਂ ਕਿਹਾ ਉਹ ਤੋਂ ਟਾਕੀ ਕੋਲ ਤੋਂ ਸ਼ੁਰੂ ਹੋਣਾ।
ਡੀ ਦੋ ਡੀ।
ਦੀਦੀ
ਆ ਆ ਫੜ।
ਆ ਲੈ ਥੱਲੇ ਰੱਖ ਸ਼ੁਭੂ ਬਾਡੀ।
ਫੜਾਓ ਇਹਨੂੰ। ਆ ਚੱਕ ਬੱਪਾ
ਸ਼ੁਭੂ ਖੜਿਆ ਹੋ।
ਇਹਦਾ ਨਿਆਣੇ ਤਾਂ ਦਰਵਾਜ਼ੇ 'ਚ ਬੰਦ ਕਰਨੇ ਪੈਣੇ ਕਿਤੇ, ਤਾਂ ਲੋਟ ਆਉਣਾ
ਈ ਦੇ ਦੋ।
ਫੜ ਈ ਫੜ ਪਹਿਲਾਂ ਆਹ ਲਾ।
ਕੰਮ।
ਇਹ ਜੋ ਬੈਠ ਜਾਓ ਇੱਕ ਮਿੰਟ, ਇੱਕ ਮਿੰਟ ਰਾਹ ਲੱਗੂਗਾ।
ਚੁੱਪ ਤੇ ਲਾ।
ਅੜੀ ਪਿੱਛੇ ਸਾਈਡ ਆਈ ਇੱਕ ਮਿੰਟ।
ਲੈ ਮੇਰੇ ਕੋਲ ਆ।
ਚਾਰ ਅੱਖਰ ਆ ਜਾਂਦੇ
ਚੱਲ ਹੁਣ ਇਹਨਾਂ ਨੂੰ ਲਾ,
ਉਹਦਾ ਜਸ਼ਨ ਨੂੰ
ਮਾੜੇ ਮਾੜੇ ਚੈਪੀ
ਇਕੱਠੇ ਨਾ ਲਾਈ।
ਨਾ ਨਾ ਪਰੇ ਤੇ ਮੈਂ ਕਿਹਾ ਪਰੇ ਤੇ
ਲਾ ਦੇ।
ਮੈਂ ਕਿਹਾ ਪਰੇ ਤੇ ਲਾ।
ਨਾਲੇ ਕਹਿੰਦੇ ਟੂ ਥੱਲੇ ਲਾਉਣਾ।
ਇੱਥੇ ਆ, ਇੱਥੇ ਆ, ਇੱਥੇ।
ਮੈਂ ਪਰਾ ਚੱਲ।
ਤੂੰ ਬੈਂਗਲ ਸਭ ਤੋਂ ਥੱਲੇ ਆਊਗਾ ਨਾ।
ਮੇਰੀ ਗੱਲ ਸੁਣ, ਬ੍ਰਾਈਡ ਉਰੇ ਲਾਤਾ, ਤੂੰ ਇਹਦੇ ਪਰ ਲਾ ਦੀ, ਬੀ ਇੱਥੇ ਲਾ ਦੀ।
ਬਾ ਠੀਕ ਹੈ।
ਹਾਂ
ਬਿਟਾ ਦੇ ਦੇ।
ਜੇ ਹਵਾ ਦਾ ਬੁੱਲਾ ਆਉਣ ਲੱਗ, ਦੇਖਿਆ ਪੁੱਤ ਲੱਗ ਗਿਆ ਨਾ ਉਹੀ ਕੰਮ ਕਰਨ।
ਹਾਂ ਆਏ ਲੱਗਣੀ ਚੱਲ।
ਖੜ ਜੂਗਾ।
ਚੱਲ
ਬਸ ਇੱਕ ਨਹੀਂ ਚੱਲਣਾ।
ਹਾਂ ਖੜ ਗਿਆ। ਬਸ ਛੇੜੀ ਨਾ ਹੁਣ ਮੈਂ।
ਹਾਂ
ਉਹ ਮੈਂ ਸਹੀ ਲਾਈਨ ਚ ਲਾਇਆ ਜੀ।
ਹਲੋ ਜੀ।
ਆਰ ਆ
ਆਰ ਆਦੇ ਹੱਥ ਦਾ ਸੈਂਟਰ 'ਚ।
ਇਹ ਤਾਂ ਜਦੇ ਇਕੱਠੇ ਕਰ ਲੈਣੇ ਆ।
ਆਏ ਹੱਥ ਚ। ਇਹ ਰੁਕ ਜਾ।
ਲਫੜਾ ਦੇਸ਼।
ਇਹ ਤਾਂ ਹੀ ਇਹਦੇ ਭਾੜੀ ਡਬਲ ਟੇਪ ਦੇ।
ਉਹ ਨਾ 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 ਪੁੱਤ ਕਾਹਨੂੰ ਛੇੜਦਾ, ਉਹਨੇ ਭੰਨ ਦੇਣਾ ਕੋਈ। ਚੱਲ ਬ੍ਰੈਡ ਟੂ ਜਦੇ ਆ ਜਾਣਾ ਸਾਰਾ ਕੁਝ ਲੋਟ,
ਬ੍ਰੈਡ ਟੂ ਬ੍ਰੈਡ
ਇੱਕ ਮਿੰਟ ਲੱਗਣਾ।
ਡੀ ਦੇਖੋ ਬਈ ਡੀ।
ਹਾਂ ਉਹ ਵੀ ਇੱਕ ਨਹੀਂ ਚੜ ਜਗਣਾ, ਉਹ ਚੜਿਆ ਪਰਲਾ ਉਹ ਬਿੰਗਾ ਜਾ ਹੋ ਗਿਆ ਆਰ ਐਨ ਤੇਰਾ ਪ੍ਰੋਪਰ ਚੜਿਆ ਹੈ ਨਾ।
ਬੀ ਆਰ ਆਈ ਆਈ ਦੋ ਹੁਣ ਆਈ ਆਰ ਇਹ ਬਿਲਕੁਲ ਸਹੀ ਚੜਿਆ।
ਉਹ ਸਾਰੇ ਬਰਾਬਰ ਨੇ।
ਉਹਨੂੰ ਪਿੱਛੇ ਤੇ ਛੇੜਿਓ ਹੁਣ।
ਲੰਬਾ ਲੰਬਾ ਤੋੜ ਕੇ ਦੇ ਪੁੱਤ ਇਹਨੂੰ, ਇਹਨੂੰ ਥੋੜਾ ਜਿਹਾ ਲੰਬਾ ਤੋੜ ਕੇ ਦੇ। ਹਾਂ ਹਾਂ ਆਕਣਾ ਉਹ ਦੇਖ ਗੋਲ ਜਾ ਕਰਕੇ ਦੇ ਦੋ ਫੇਰ ਐਨ ਸਹੀ ਲੱਗਦਾ।
ਉਹ ਹੇਠਾਂ ਚੜਿਆ।
ਬਸ ਦੇ ਦੇ।
ਚੱਲ।
ਵੈਰੀ ਗੁੱਡ ਭਾਉ।
ਆਈ।
ਐ ਤਾਂ ਦਿਮਾਗ ਇੰਜੀਨੀਅਰ ਵਾਲਾ ਹੈਗਾ ਸਾਡਾ ਗਾ, ਐ ਜੀ ਤਾਂ ਨਹੀਂ ਗੱਲ।
ਉਹ ਨੂੰ ਵੀ ਦੇ ਦੋ ਕੋਈ।
ਓਹੋ,
ਇਹਨੂੰ ਵੀ ਡਬਲ ਕਰ।
ਫੜਾ ਦੋ ਇੱਕ, ਫੜਾ ਦੋ ਇਹਨੇ, ਫੜਾ ਦੋ, ਫੜਾ ਦੋ, ਫੜਾ ਦੋ,
ਫੜਾ ਦੇ ਪਾਮੂ ਤੂੰ।
ਫੜਾ ਦੋ।
ਓਏ ਤੂੰ ਸਾਰੇ ਚੱਕੀ ਖੜਾ, ਛੱਡ ਦੇ।
ਫੜਾ ਦੋ ਇੱਕ ਕਾ ਮੈਂ ਨੂੰ ਫੜਾ ਦੇ,
ਲੈ ਫੜ, ਲੈ ਫੜ,
ਆ ਡੀ ਦੇ ਮੈਨੂੰ, ਡੀ।
ਡੀ।
ਲੈ ਫੜ, ਲਾ ਫੜ, ਲਾ ਆਉਣਾ, ਫੜ ਲੈ ਪੁੱਤ।
ਸ਼ੁਭ ਨੂੰ ਫੜਾ ਦੋ ਕੱਲਾ, ਮੈਂ ਫੜਾ।
ਆਇਓ।
ਉਹ ਗਿਰ ਗਿਆ।
ਖੜ ਜਾ, ਖੜ ਜਾ ਪੰਮੂ, ਖੜ ਜਾ, ਛੱਡ ਦੇ। ਲੈ ਤੇਰੇ ਸਿਰ ਪਰ ਟੰਗ ਤਾ, ਜਾ ਹੁਣ ਤੂੰ।
ਡੀ।
ਬਾਜੀ।
ਹਾਂ,
ਉਹ ਆਈ ਆਈ ਉਹ ਆਈ ਚ ਜ਼ਿਆਦਾ ਨਹੀਂ ਹਵਾ ਭਰੀ ਵੀ, ਜ਼ਿਆਦਾ ਨਹੀਂ ਫੁੱਲ ਗਿਆ ਉਹ।
ਸਾਰੇ ਮੈਂ ਅੱਜ ਸਾਰੇ ਵਿਆਹ ਵਿੱਚ ਤੰਗ ਕਰਨਾ ਹੀ ਨੇ ਤਾਂ ਹੁਣ ਜਦ ਰੁੱਸ ਜਾਂਦੀ ਹੈ।
ਹਾਂ,
ਮੈਂ ਤਾਂ ਫੋਟੋ ਖਿੱਚਣੀ ਇਹਦੀ, ਬੈਠਾ ਇੱਥੇ ਬਿਠਾ।
ਪੁੱਠਾ।
ਉਹ ਦੀਦੀ ਕਿੱਧਰ ਆਕਾ ਮਾਰਦੀ ਹੈ? ਸੰਦੀਪ ਆਕਾ ਮਾਰਦੀ ਤੁਹਾਨੂੰ ਕਿਤੇ,
ਹਾਂ ਆ ਲੈ ਲਓ।
ਹੋਰ ਲੈ ਲਾ।
ਜਾਓ ਸੁਣ ਲਓ।
ਇਹ ਟੇਪ ਨਾ ਹੋਲ ਵਾਲੀ ਹੈ।
ਹਾਲ ਵਾਲੀ ਹੈ, ਉਹੀ ਹੈ।
B R I D E E E E ਦੇ
ਉਹ
ਆ ਲੈ ਲਾ।
B R
ਤਾਂ ਵਾਲੀ ਹੈ।
ਇਹਨੂੰ ਲੱਗੀ ਰਹਿਣ ਦੇ।
ਐਦਾਂ ਹੈ। ਮੈਨੂੰ ਖਾਲ ਤੇ ਕਿਹੜੀਆਂ ਜਾਂਦੇ ਆ।
ਆ ਲੈ ਲਾ।
ਇੱਧਰਲੀ ਸਾਈਡ ਵੀ ਲਾ ਦੇ। ਹਾਂ,
E E ਉੱਪਰ ਲਾਣਾ।
ਹਾਂ,
B R I D E. ਮੇਰੇ ਲੈਪ ਈ ਲੈ ਲਾ।
ਚਾਹ ਦੇ ਦੇ ਮੈਂ ਪਾ ਕੇ ਥੋੜੀ ਜਿਹੀ।
ਈ
ਆ ਵੀ ਲੋਟ ਹੋ ਗਿਆ। ਮੈਂ ਕਿਹਾ ਆਕਣੀ।
ਉਹ ਗਲਤ ਲਾਈ ਗਿਆ ਵੇ ਨਾ।
ਹਾਂ, ਇਹਨੂੰ ਟੇਪ ਉਹ ਗੂੰਦ ਜਾ ਛੱਡੀ ਜਾਂਦੀ, ਟੇਪ ਲਾ ਕੇ ਇੱਕ ਵਾਰ ਚੱਕ ਲਾ ਉੱਪਰ ਤੇ ਬਸ।
ਬਣਾਉਣ ਤੇ ਕਿਆ ਬਣਦਾ ਦੇ ਉਹਦੇ ਦੇ ਪਾਣੀ। ਨੋ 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 ਓ ਦੇ ਬੜੀ
ਚੱਲ
ਮੰਮੂ, ਮੈਂ ਬਣਾਉਣ ਲੱਗੀ।
ਓਏ
ਜੈਸਮੀਨਾ,
ਉਧਰ ਨੀਚੇ
ਲਿਆਈ ਫੜੀ ਨੂੰ ਫੜਾ ਦੇ।
ਚੱਲ, ਇੰਨਾ ਨਾ ਧੱਕਾ ਕਰ ਉੱਪਰ ਤੇ, ਉਹ ਵੀ ਨਾ ਉਤਰ ਜਾਵੇ।
ਆ ਲਓ ਜੀ, ਟੂ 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 ਆਪਣਾ ਟੀ ਟੀ ਫੜਾ।
ਇੱਧਰ ਇੱਧਰ ਤੇ ਲੈ ਲੈ, ਤੇ ਕੋਲ ਟੇਪ ਬੁੱਗੇ ਇੱਧਰ।
ਜਿਹੜਾ ਬੱਚਾ ਰੋਟੀ ਨਹੀਂ ਖਾਊਗਾ ਉਹਦੀ ਲੈ।
ਦੇ ਦੇ।
ਕਰਨ ਇੱਕ ਮਿੰਟ ਦੇ ਦੇ ਯਾਰ ਪੁੱਤ।
ਟੂ ਬੀ ਟੂ ਇੱਧਰ ਆਣਾ ਆ, ਦੋ ਵੀ ਪੈਣੇ ਹਜੇ, ਟੂ ਬੀ ਵੀ ਪੈਣਾ। ਵੀਰੇ ਇੱਧਰ ਲਾ, ਇੱਧਰ ਇੱਧਰ ਓ ਵੀਰੇ ਇੱਧਰ ਲਾ, ਹਜੇ ਦੋ ਪੈਣੇ ਹੋਰ।
ਹੂੰ।
ਟੂ ਬੀ
ਇਹਨਾਂ ਨੂੰ ਬਾਲ ਜੇ ਹਿਲਾ ਕੇ ਇਹਨਾਂ ਸਾਈਡ ਪਰ ਨੂੰ ਕੱਢ ਕੇ ਉੱਥੇ ਲਾ ਦੀ ਇਹਨੂੰ। ਆ ਬਾਲ ਜੇ ਇੱਕ ਸਾਈਡ ਨੂੰ ਕਰ ਲਾ,
ਦੇ ਦੇ, ਮੇਰਾ ਛੱਡ ਦੇ, ਛੱਡ ਦੇ।
ਕੁੜੀ ਲਾ ਦੀ।
ਆ ਦੇਖ ਵੀਰੇ ਕੋਲ ਚਲੇ ਜਾ।
ਉਹਦਾ ਬ- ਬ- ਪਿੱਛੇ ਹੀ ਰਹਿਣ ਦੇ ਇਹਨਾਂ ਨੂੰ ਬਾਲ ਜੇ ਯਾਰ।
ਲੈ
ਮੈਂ ਕਿਹਾ ਇਹਨਾਂ ਨੂੰ ਐਂ ਸਾਈਡ ਕਰਕੇ ਲਾ ਲੈ। ਚੱਲ ਹਾਂ ਬਸ,
ਹੋਰ ਲਾ ਦੇ ਬਸ।
ਵੀਰੇ, ਟੂ ਬੀ ਲੱਗਣਾ ਹਜੇ।
ਇਹਨਾਂ ਨੂੰ ਪਿੱਛੇ ਤੇ ਆਪੇ ਪਹੁੰਚ ਜਾਣਾ ਇਹਨਾਂ ਨੇ ਟਿਕਾਣੇ। ਚੱਲ
ਉਹ ਠੀਕ ਹੈ, ਥੱਲੇ ਲਾ ਲੈਣਾ ਉਹ ਬਾਕੀ।
ਟੀ ਓ ਆ ਵੇ ਇਹਦੇ ਕੋਲ।
ਦੇ ਦੇ, ਆ ਦੇ ਦੇ।
ਹੁਣ ਏ ਬੀ ਵਾਲੀ ਬੀ ਈ।
ਔੜਾ ਦੀਆ ਨਾ। ਆ ਪੀ ਆ ਆ ਉਸ ਤੋਂ ਬਾਅਦ ਸਾਡੇ ਕੋਲ ਆਗਾ ਟਾਟਾ ਬਣਾਈ ਜਾਣਾ।
ਚੱਲ
ਹੈਲੋ ਜੀ,
ਚਲੋ
ਸਤਿ ਸ਼੍ਰੀ ਅਕਾਲ ਜੀ।
ਉੱਪਰ ਉੱਪਰ ਕਿਤੇ ਰਹਿ ਗਿਆ ਵਾ।
ਹਾਂ।
ਜੀ ਸਰ, ਜੀ। ਖੜ ਜਾ।
ਤੇਰਾ ਇੱਥੇ ਨਹੀਂ ਲੱਗਿਆ ਹੈਗਾ ਥੱਲੜੀ ਸਾਈਡ ਵਾਲਾ।
ਆ ਨੀਚੇ ਲਾਓ।
ਆ ਦੇਖ, ਫੜ ਲਾ। ਮੈਂ ਕਹਾ ਸਾਰੇ ਨੂੰ ਦੁਬਾਰਾ ਹੀ ਲਾ ਲਾ ਇਹਨੂੰ। ਹੁਣ ਕਰੇ ਲਈ ਜੀ ਸੈਟਿੰਗ, ਤਾਂ ਹੀ ਕੰਮ ਲੋਟ ਆਉਣਾ। ਇਹ ਕਿਆ ਲੱਗੇ ਕਰਨ ਤੁਸੀਂ ਹੁਣ?
ਫੁੱਲ ਗੁਲਾਬ ਦੇ।
ਫੁੱਲ
ਇਹ ਮਤਲਬ ਪਾਣੀ ਦੇ ਵਿੱਚ ਥੋੜਾ ਦੁੱਧ ਪਾ ਕੇ ਫਿਰ ਫੁੱਲ ਪਾਤੇ ਹੁਣ ਗੁਲਾਬ ਦੇ ਵਿੱਚ ਚੂੜੀਆਂ ਰੱਖ ਦਿੰਦੇ।
ਹਾਂ ਹਾਂ, ਅੱਛਾ, ਜਿਹੜੀ ਉਹ ਪਾਉਣੀ ਆ ਉਹਨੇ ਜੈਸਮੀਨ ਨੇ।
ਹਾਂ, ਬੈਂਗਲ।
ਠੀਕ ਆ, ਠੀਕ ਆ, ਚਲ।
ਸਾਰਾ ਕੁਝ ਖਤਮ ਹੋ ਗਿਆ ਭਾਈ ਹੈ।
ਤਾਈ ਛਕ ਲਿਆ ਪ੍ਰਸਾਦਾ?
ਉਹਨਾਂ ਦਾ ਤੁਹਾਡੇ ਬੱਚਿਆਂ ਨੂੰ ਰਾਜੀ ਰੱਖੇ, ਤੁਹਾਡੇ ਜੋੜੀਆਂ ਨੂੰ ਪਾਵੇ, ਸਭ ਦੀਆਂ ਪੈ ਪਾ ਦੀਆਂ ਜਿਵੇਂ ਚਾਰ ਬੰਦਿਆਂ ਨੇ ਰੋਟੀ ਖਾਣੀ ਹੁੰਦੀ।
ਬਹਿ ਜਾ ਮੰਮੀ, ਦੋ ਮਿੰਟ ਬਹਿ ਜਾ।
ਹਾਂ
ਕੋਈ ਨਾ, ਲੈ ਜਾਓ, ਲੈ ਜਾਓ।
ਹਾਂ ਹਾਂ। ਤੇ ਇੱਧਰ ਨਵੇਂ ਚੁੱਲ੍ਹੇ ਪਰ ਚੱਲ ਰਿਹਾ ਜੀ ਸਾਡਾ ਪ੍ਰੋਜੈਕਟ। ਆਹਾ ਹਾ ਹਾ, ਰੋਟੀਆਂ ਹੁਣ ਫੁੱਲਦੀਆਂ ਐਨ, ਹੁਣ ਬਣੀ ਗੱਲ। ਹਾਂ ਨਾ
ਹਾਂਜੀ, ਆ ਨਾ ਉਰੇ ਨਾ ਇੱਕ ਤਾਂ ਹੁਣ ਟੈਂਟ ਲੱਗੂਗਾ, ਉਰੇ ਚਾਨਣੀ ਲਵਾ ਦਿਓ।
ਹਾਂ,
ਦੀਦੀ ਕਹਿੰਦੀ ਮੈਨੂੰ ਵੀ- ਮੈਨੂੰ ਵੀ ਧੁੱਪਾਂ ਚੁੱਭਦੀ ਆ, ਫਿਰ ਮੈਂ ਕਿਹਾ ਮੈਂ ਮੈਨੂੰ ਵੀ ਚੁੱਭਦੀ ਆ।
ਚੱਲ ਧੁੱਪਾ ਜਦੋਂ ਧੁੱਪ ਰਹੂਗੀ ਤਾਂ ਹੈ।
ਨਹੀਂ, ਉਹ ਗੱਲ ਹੈ।
ਇਹਦਾ ਅੱਜ ਤੁਹਾਡੇ ਚਿੱਠੀ ਤੋੜਨੀ ਤੇ ਤੁਸੀਂ ਤਾਂ ਸਿਖਰ ਦੁਪਹਿਰੇ ਚ ਲੱਗੀਆਂ ਵੀਆਂ। ਉਹ ਦਿਨ ਜ- ਜਿਹੜੇ ਦਿਨਾਂ 'ਚ ਤੁਸੀਂ ਮੇਨ ਚੁੱਲ੍ਹੇ ਦਾ ਕੰਮ ਕਰਨਾ, ਸਮਝ ਲਓ ਉਦਣ ਦਾ ਤੁਹਾਡੇ ਹਲਵਾਈਓ ਲੱਗੇ ਵੇ ਹੋਣੇ ਆ ਉਦਣ ਦਾ ਚੁੱਲ੍ਹੇ ਪਰ।
ਆ ਹਰੀ ਵਾਲੀ ਭਾਬੀ ਦਾ ਫੋਨ ਵੱਜਦਾ।
ਉਹਦਾ ਵੱਜੀ ਹੋ ਜਾਂਦਾ ਅਮਰੀਕਾ, ਕੈਨੇਡਾ ਦੇ ਪਤਾ ਨਹੀਂ ਕਿੱਥੇ ਕਿੱਥੇ ਦੇ ਫੋਨ ਆਉਂਦੇ ਭਾਬੀ ਨੂੰ ਰੋਜ਼, ਕਿਤੇ ਨਾ ਕਿਤੇ ਤੇ ਵੱਜੀ ਹੋ ਜਾਂਦਾ ਫੋਨ।
ਤੁਸੀਂ ਪ੍ਰਸ਼ਾਦਾ ਛਕ ਲਿਆ?
ਹਾਂਜੀ, ਮੈਂ ਛਕ ਲਿਆ, ਮੈਂ ਦਵਾਈ ਵੀ ਲੈ ਲਈ ਆਪਣੀ ਨਾਲ। ਤੁਸੀਂ ਛਕੋ ਤੇ ਕੰਮ ਨੂੰ ਖਿੱਚੋ ਉੱਪਰ। ਪਰ ਬੈਂਗਲ ਸੈਰੇਮਨੀ ਦੇ ਜਿਹੜੀ ਜੈਸਮੀਨ ਨੇ ਬਣਾ ਰੱਖਿਆ ਵਾ ਪ੍ਰੋਗਰਾਮ।
ਸਾਡੀਆਂ ਥੋੜੀਆਂ ਜਿਹੀਆਂ ਰੋਟੀਆਂ ਰਹਿ ਗਈਆਂ ਸੀ।
ਹਾਂ, ਬਸ ਠੀਕ ਆ।
ਬਸ ਮੈਂ ਆ ਗਈ।
ਲਓ ਜੀ, ਰੈਡੀ। ਹਾਂ,
ਹਾਂਜੀ।
ਲਓ ਜੀ, ਉਹ ਪੀੜੀ ਵੀ ਆ ਗਈ। ਅੱਛਾ, ਆਹ ਕੰਮ ਵਾਸਤੇ ਆਈ ਹੈ ਪੀੜੀ ਇਹ।
ਹਾਂਜੀ।
ਹਾਂ,
ਹਾਂਜੀ ਹਾਂ, ਆ ਜਾ ਦੀਦੀ।
ਅੱਛਾ, ਆਹ ਕਿਆ ਅੱਡ ਖਾਲੀ ਓ ਡੱਬਾ ਲਈ ਫਿਰਦੀਆਂ ਤੁਸੀਂ?
ਚਲੋ
ਆ ਦੇਖੋ।
ਕਿਆ ਆਹ ਆਹ ਡੱਬੇ ਚਾਹ ਪੈਣਾ?
ਆ ਜਾ ਜੈਸਮੀਨ।
ਜੱਬ ਦੀਦੀ ਲਾ।
ਇਹ ਆ ਜਾ ਸਾਰੀਆਂ।
ਇਹ ਆ ਜਾਓ ਸਾਰੀਆਂ।
ਇਹ ਬਲਜਿੰਦਰ ਆ ਜਾਓ।
ਇਹ ਬਲਜਿੰਦਰ ਆ ਜਾਓ ਬੁੱਗੇ ਇੱਧਰ ਨੂੰ।
ਮੈਂ ਥੱਲੇ ਹੀ ਬਹਿ ਜਾਵਾਂ।
ਹਾਂ, ਇੱਧਰ ਬਹਿਣਾ ਆ, ਤੇਰੇ ਵਾਸਤੇ ਰੱਖਿਆ ਹੋਇਆ ਸਪੈਸ਼ਲ।
ਹੈਪੀ ਆ ਜਾਓ।
ਬੇਬੇ ਆ।
ਹੈਪੀ ਬਹਿ ਜਾਓ।
ਪਾ ਲਿਆ ਗਲੇ 'ਚ?
ਇਹ ਹੈਪੀ
ਉਹ ਪਾਊਗੀ
ਔਰ ਰਖਾ ਲੈ, ਰਾਜਕੁਮਾਰੀ ਬਣ ਜਾ ਅੱਜ।
ਸਹੇਲੀ, ਪਾਊਗੀ ਨਾ ਗਲ ਚ। ਆ ਜਾ।
ਨਾ ਨਾ, ਕੋਈ ਨਹੀਂ।
ਉਹ ਤਾਂ ਲਿਆ ਗਲ ਵਾਲਾ।
ਇਹ ਬ੍ਰਾਈਟ ਵੀ ਆ ਪਿਆ।
ਉਧਰ ਨੂੰ ਚੱਲ, ਮੇਰੀ ਕੁੜੀ ਨੇ ਹੱਥ ਮਾਰਨ ਵਿੱਚ, ਉਹ ਤਾਂ ਮੂਹਰੇ ਆਉਂਦੀ ਮੇਰੇ ਨਾਲ।
ਕਿੱਥੇ ਪਿਆ?
ਆ ਜਾ ਪੁੱਤ, ਆ ਜਾਓ।
ਅਰੇ ਮਨਰੀਤ, ਆ ਜਾ, ਮੰਮੀ ਕੋਲ ਆ ਜਾ।
ਉਹ ਉਹ
ਤਾਂ ਮੈਂ ਪੁੱਤ ਹੁਣ ਤਾਂ ਫੜਾਇਆ ਹੱਥ 'ਚ।
ਤੇਰੇ ਹੱਥ 'ਚ ਕਰਿਆ ਹੈਂਡ ਓਵਰ,
ਵੀ ਮੈਂ
ਹਾਂ, ਜੈਸਮੀਨ ਕੋਲ ਜਾ।
ਤੇਰੇ ਹੱਥ 'ਚ ਫੜਾਇਆ ਤੂੰ।
ਮਨਰੀਤ, ਇੱਥੇ ਆ ਜਾ।
ਆ ਦੇ ਤੂੰ ਲਿਆ ਫਟਾਫਟ।
ਆ ਜਾ, ਆ ਜਾ।
ਮੈਂ ਆਈ।
ਚਲ ਬੈਠ।
ਲੈ ਕੇ ਰੀਤ ਬਣਾ ਦੀ।
ਸ਼ਾਮਾ ਜੀ ਇਸ ਨੂੰ ਬੈਠ।
ਇਹ ਇਹਦੇ ਚ ਲਾਉਣਾ ਜ਼ਰੂਰੀ ਹੁਣ ਬਾਕਸ ਜੇ ਚ ਇਹ।
ਹਾਂ ਹਾਂ, ਇਹ ਖਾਣਾ।
ਪਾ ਕੇ ਪਾ ਕੇ ਪਰੇ ਕਰੋ ਇਹਨੂੰ, ਹੁਣ ਤੁਸੀਂ ਪਾਉਣਾ ਤਾਂ ਹੈਗਾ ਉਹੀ ਬਸ।
ਹਾਂ,
ਬੜਾ ਛੋਟਾ ਦੇਖਣਾ ਪੈਣਾ ਆਪਾਂ ਨੂੰ।
ਕੋਈ ਨੀ।
ਕੋਈ ਨਹੀਂ, ਬੜਾ ਪਤਾ ਨਹੀਂ ਕਿਹੜਾ ਛੋਟਾ, ਹੁਣ ਦੇਖੀ ਜਾਊਗੀ।
ਆ ਜਾਓ ਆ ਜਾਓ ਸਾਰੇ
ਇੱਕ ਮਿੰਟ ਰੁਕ ਜਾਓ ਨਾ, ਉਹ ਗਲ ਚ ਪਾ ਦੇਵੇ।
ਹਜੇ ਹੋਰ ਵੀ ਕੁਛ ਪਾਉਣਾ।
ਹਾਂ,
ਹੈਪੀ, ਆਹ ਚੀਜ਼ ਦੀ ਨਿਗਾਹ ਰੱਖੀ, ਬੜਾ ਛੋਟਾ ਇਹ। ਬੜੇ ਨੇ ਪਿੱਛੇ ਜਾਣਾ, ਛੋਟੇ ਨੇ ਮੂਹਰੇ ਜਾਣਾ।
ਹੁਣ ਤਾਂ ਨਵੀਂ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਹਾਂ,
ਬਲਜਿੰਦਰ, ਉਹ ਫੁਲਕਾਰੀ ਤੇ ਬੁੱਢੀ ਦੇ ਸਾਰੀ
ਬਚਾ ਕੇ।
ਇੱਕ ਸਾਈਡ ਪਰ ਨੂੰ ਰੱਖ ਦੇ।
ਉੱਥੇ ਤਾਂ ਨਹੀਂ ਪਿਆ ਨਾ?
ਦੇਖੀ ਦੇਖੀ ਓਏ, ਖੜ ਜਾ ਖੜ ਜਾ,
ਕਰ ਲਓ।
ਆ ਲੈ ਜਾ ਸੀ,
ਆ ਜਾ ਆ ਜਾ ਲੰਗੇ।
ਉਧਰ ਮੰਮੀ ਨੇ ਬਹਿਣਾ, ਉਰੇ ਬਹਿ ਜਾ, ਉਰੇ ਬਹਿ ਜਾ, ਉਰੇ ਉਰੇ ਉਰੇ
ਇੱਕ ਸਾਈਡ ਪਰ ਨੂੰ ਰੱਖ ਦੇ।
ਆ ਜਾ ਆ ਜਾ ਆ ਜਾ ਬਹਿ ਜਾ।
ਉਰੇ ਬਹਿ ਜਾ।
ਉਧਰ
ਹੈਗੀ ਹੈ ਮੰਮੀ।
ਨਸ਼ੂ ਦੇਖੀ,
ਅੱਛਾ, ਇਹ ਵੀ ਪੈ ਕਰ ਦੇਣਾ।
ਬਹਿ ਜਾ, ਉਰੇ ਆ।
ਚੂੜੀਆਂ ਤਾਂ ਤੁਸੀਂ ਅੱਗੇ ਪਿੱਛੇ ਕਰ ਲਈਆਂ ਹੁਣ ਇਹ।
ਨਹੀਂ
ਇਹਦੇ ਵਿੱਚ ਪਾ।
ਕੀ ਹੈ?
ਜਸ਼ਨ,
ਦੋ ਫੋਨ ਦਿਓ ਜੀ।
ਐਨੀ ਆ ਤੁਸੀਂ ਫੜੋ।
ਦੇਖ।
ਵਾਹਿਗੁਰੂ ਸਤਨਾਮ।
ਇੱਧਰਲੇ ਹੱਥ ਵਿੱਚ ਦੇ।
ਨਹੀਂ ਨਹੀਂ ਨਹੀਂ, ਇੱਧਰ ਹੀ ਪਾਣੀ ਦੀਦੀ।
ਦੇਖ ਤੁਸ਼ੂ।
ਹੌਲੀ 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 ਹੌਲੀ, ਕਾਹਲੀ ਨਾ ਕਰ। ਆ ਜਾ ਪੁੱਤ, ਤੂੰ ਵੀ ਪਾ। ਹਾਂ, ਪਾ ਦੀਦੀ, ਹੁਣ ਤੈਂ ਪਾਉਣੀ ਆ, ਆਹ ਵਾਲੀਆਂ ਪਾਉਣੀ ਆ। ਅੱਧੀਆਂ ਹੈਪੀ ਨੂੰ ਫੜਾ ਦੇ, ਅੱਧੀਆਂ ਤੂੰ ਪਾ ਦੇ।
ਆਹੀ ਪੈਣਾ ਨਾ, ਏਦਾਂ ਪੈਣਾ ਨਾ।
ਹਾਂ ਹਾਂ
ਉਹ ਦੋ ਮਿੰਟ ਆਇਆ ਉੱਧਰ।
ਕਰਨਾ ਆਪ ਤੁਰੇ।
ਕਰਨ ਦੀਦੀ ਬੁਲਾਉਂਦੀ ਆ ਨਾ।
ਆ ਫੜ ਲੈ।
ਆਹਾ, ਉਧਰਲੇ ਹੱਥ 'ਚ ਪਾ ਦੋ ਤੁਸੀਂ ਇੱਕ ਵਾਰ।
ਆ ਚੀਜ਼ ਆਉਣਾ, ਆ ਚੀਜ਼ ਆਉਣੀ ਆ।
ਹਾਂ,
ਉਹ ਆ ਬੈਕ ਹੈ।
ਵੀਡੀਓ ਬਣਾ ਦੋ।
ਧੋ ਲਓ ਪਹਿਲਾਂ।
ਇਹ ਤੋਂ ਬਾਅਦ ਆ ਪਾ ਦੇ ਹੈਪੀ।
ਭਾਬੀ ਬਾਤ ਤੂੰ
ਨਹੀਂ, ਆ ਪਹਿਲਾਂ ਪਾਉਣੀ ਹੈ ਤੇ ਆਹ ਲਾਲ ਤੋਂ,
ਆ ਖੋਲ ਲਓ ਆ।
ਆਹ ਖੋਲ ਦੇ ਮਾੜਾ ਜਿਹਾ।
ਹਾਂ।
ਇੱਕ ਖੋਲ ਦੇ।
ਲਾਲ ਤੋਂ ਪਹਿਲਾਂ
ਹਾਂ ਹਾਂ, ਇੱਕ
ਹੋਰ ਅੰਗੂਠਾ ਪਿੱਛੇ ਨੂੰ ਰੱਖੇ ਕਰ।
ਐ ਪਾਉਣੀ ਹੈ ਤੁਸੀਂ ਜਾਸਮੀਨ ਦੇ ਪਰਲੇ ਹੱਥ 'ਚ।
ਵਾਹ, ਆਹ ਪਾ ਦੇ ਮੂਹਰੇ, ਮੂਹਰੇ ਪਾ ਦੇ।
ਜੈਸੇ ਅੰਗੂਠਾ ਹੀ ਰੱਖਿਆ ਕਰ।
ਦੂਏ ਹੱਥ 'ਚ ਪਾਉਗੀ ਹਰਜੀਤ ਮੈਨੂੰ ਲੱਗਦਾ।
ਹਾਂ, ਉਹ ਕੰਗਣ ਬਾਅਦ ਚ ਪੈਣਾ, ਪਹਿਲਾਂ ਚੂੜੀਆਂ ਪੈਣੀਆਂ।
ਲੈ, ਆ ਪੈਣੀਆਂ ਪਹਿਲਾਂ।
ਦੀਦੀ ਧੋ ਲਾ।
ਹਾਂ, ਪੈਣਾ ਨਾ।
ਆ ਇਹਦੇ 'ਚ ਦੁੱਧ 'ਚ ਪਾ ਦੇ।
ਆ ਲੈ ਪੁੱਤ, ਤੂੰ ਵੀ ਲੈ। ਕਿੱਥੇ ਗਈ?
ਪਾ ਰੂਬਲ।
ਉਧਰੋਂ ਪਾਉਂਦੀ ਮੈਂ।
ਹਾਂ,
ਹਾਂ, ਉਧਰ ਨੂੰ ਜਾ ਬਲਜਿੰਦਰ ਬਾਹਰ ਨੂੰ।
ਆਜੋ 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 ਨੂੰ। ਇੱਥੇ ਆ।
ਪਹਿਲਾਂ ਚੂੜੀਆਂ ਪੈਣੀਆਂ ਦੀਦੀ, ਫਿਰ ਉਹ।
ਫੁੱਲ ਆ ਗਿਆ ਵਿੱਚ।
ਇੱਧਰ ਕੰਘੀ ਨਹੀਂ ਹੁੰਦੀ ਹੱਥ 'ਚ।
ਮੈਨੂੰ ਲੱਗਦਾ ਨਾ ਤੇਲ ਲਾ ਲੈਣਾ ਤਾਂ ਪਹਿਲਾਂ ਸਰੋਂ ਦਾ।
ਹੂੰ।
ਹੌਲੀ
ਨਹੀਂ, ਇੱਕ ਹੱਥ ਭਾਰਾ ਵੀ
ਪੈ ਜਾਣੀ ਆ ਹੁਣ
ਹੌਲੀ ਪਾਇਓ
ਹੁੰਦਾ ਏ।
ਪੈ।
ਇਹ ਗਿੱਲੀਆਂ ਕਰ ਲੈ, ਫਿਰ ਤਿਲਕ ਜੂਗੀਆਂ।
ਵੀ ਕੋਈ ਤਿੜਕੇ ਨਾ।
ਇਹ ਗਿੱਲੀਆਂ ਕਰ ਲੈ, ਤਿਲਕ ਜੂਗੀਆਂ ਫਿਰ ਗਿੱਲੀਆਂ ਹੋ ਕੇ।
ਦੁੱਧ ਲਾ ਲਾ ਮਾੜਾ ਜਿਹਾ, ਦੁੱਧ ਲਾ ਲਾ ਮਾੜਾ।
ਇਹ ਲੈ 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 ਲੈ, ਛੂਟੇ ਮੋਟੇ ਲੈ ਲੈ।
ਹੌਲੀ ਹੌਲੀ ਪਾ ਦੇ।
ਆਹੀ ਪੈਣਾ ਨਾ। ਹਾਂ।
ਬਣਾ ਲਿਆ ਸੈੱਟ।
ਗਾਣਾ ਵੀ ਗਾਓ ਦਿਨ ਸ਼ਗਨਾਂ ਦਾ।
ਇਹ ਤਾਂ ਮਿਊਜ਼ਿਕ ਲੱਗੀ ਜਾਊਗਾ।
ਲਾਲ ਚੂੜੀ ਇੱਕ ਹੋਰ ਹੋਊਗੀ ਪੁੱਤ।
ਆ ਪਈਆ ਪਈਆ, ਉਹ ਦੇਖੋ ਦੋ ਪਈਆਂ।
ਹਾਂ, ਲਾਲ ਚੂੜੀਆਂ ਆਲੇ ਦਾਲੇ ਹੋਣੀਆਂ, ਹਰੀਆਂ ਗੱਬੇ ਹੋਣੀਆਂ। ਉਹ ਤੋਂ ਬਾਅਦ ਆਉਣ ਗੱਬੇ ਆ। ਹਾਂ, ਠੀਕ ਹੈ, ਪਾ ਦੇ।
ਪਾਸ ਭਾਬੀ ਨੂੰ। ਹਾਂਜੀ, ਚਲੋ। ਦੋ ਦੋ ਕਰਕੇ ਰਹਿ ਗਏ, ਦੋ ਦੋ ਕਰਕੇ ਪਾ ਦੇ।
ਉਹ ਹੱਥ 'ਚ ਕੰਘੀ ਹੁੰਦੀ ਹੈ ਨਾ।
ਨਹੀਂ, ਆਪਣੇ ਹੱਥ ਨਾਲ ਕਰ ਲਓ ਜੈਸਮੀਨ।
ਨਾ ਕੋਈ ਨਾ ਕੋਈ ਕਹਿ ਰਹੇ।
ਆਏ ਰੱਖ ਜੈਸਮੀਨ, ਆਏ ਰੱਖ ਹੱਥ।
ਤੇਰਾ ਬ੍ਰਾਈਡਲ ਟੂ ਵਾਲਾ ਤਾਂ ਦਿਖਦਾ ਨਹੀਂ।
ਚੁੰਨੀ ਆ ਗਈ ਉੱਪਰ, ਕੋਈ ਨਹੀਂ।
ਚੱਲ ਕੁਛ ਨਹੀਂ, ਦਿਖ ਹੀ ਜਾਂਦਾ ਏ।
ਚੱਲ।
ਚਲੋ ਫੋਟੋ ਖਿਚਾ ਲੈ ਇੱਕ ਐਂ ਕਰਕੇ।
ਆ ਜਸ਼ਨ, ਭੱਜ ਕੇ ਆ, ਮ- ਬਰਫੀ ਚੱਕ ਕੇ ਲੈ ਕੇ ਆ।
ਮੂੰਹ ਮਿੱਠਾ ਕਰਾ ਦੇ।
ਇੱਕ ਫੋਟੋ ਖਿੱਚ ਲਓ ਐਂ ਕਰਕੇ।
ਫਰਿੱਜ 'ਚ ਪਏ ਆ ਡੱਬੇ।
ਬੈਂਗਲ ਦਾ ਵਿੱਚ ਆਇਆ ਲਿਖਿਆ
ਹਾਂ ਆ, ਫੜ ਲਓ ਇਧਰੋਂ।
ਇਹ ਜੈਸਮੀਨ ਨਾਲ ਫੋਟੋ ਖਿਚਾ ਇੱਕ ਫੋਟੋ ਖਿਚਾ।
ਓਏ,
ਦੀਦੀ, ਆ ਜਾ।
ਇੱਕ ਮੇਰੀ ਕਲਿੱਕ ਕਰ ਦਿਓ ਦੋ, ਹੁਣ ਵੀਡੀਓ ਬੰਦ ਕਰ ਦੋ।
ਵੀਡੀਓ ਬੰਦ ਕਰ ਦੇ ਪੁੱਤ,
ਫੜਾ ਦੇ ਪੁੱਤ, ਉਧਰ ਖਿੱਚ ਦੇ ਫੋਟੋ।
ਫੋਟੋ ਖਿੱਚਣੀ ਹੁਣ। ਫੋਟੋ ਖਿੱਚ ਦੇ।
ਹਾਂ।
ਫੋਟੋ ਖਿੱਚ।
ਆਈ।
ਹਾਂ, ਖਿੱਚ ਦੇ।
ਨਾਮ ਦਾ ਹੋ ਜਾਊ ਇਕੱਠੇ ਲੱਗੂਗੇ।
ਅੱਛਾ ਨਾ।
ਚਲੋ ਹੋ ਸਾਰੇ ਨਾਲ ਲਾ।
ਇਹ ਹਟ ਜਾ।
ਬਾਰੀ ਬਾਰੀ ਖਿਚਾ ਲੈਂਦੇ ਸਾਰੇ, ਇੱਕ ਤੋਂ ਇੱਕ ਚਲੋ।
ਚੱਲ ਗੁਲਾਬ ਜਾਮਣਾ ਦੇ ਦੇ। ਚੱਲ ਕਰ ਲੋ ਮੂੰਹ ਮਿੱਠਾ ਕਰ ਲੋ।
ਫੋਟੋ ਖਿੱਚ ਲਈ ਫੋਟੋ।
ਫੋਟੋ ਖਿੱਚ ਲੈਣ ਦੇ ਪਹਿਲਾਂ।
ਪਿੰਕ ਪਿੰਕ ਬੂਆ, ਪਿੰਕ ਪਿੰਕ।
ਮੂੰਹ ਮਿੱਠਾ ਕਰਾ।
ਦੇਖਿਓ ਇੱਧਰ ਨੂੰ।
ਮੂੰਹ ਥੋੜਾ ਖੋਲ।
Photo photo photo.
ਆ ਜਾ ਦੀਦੀ।
ਖਾਣ ਪੀਣ ਨੂੰ ਤਾਂ ਖੁੱਲੇ ਆ।
ਇਹ ਸਾਰੀਆਂ ਹੀ ਆਜੋ ਇਕੱਠੀਆਂ।
ਆ ਜਾ ਫਿਰ, ਇੱਧਰ ਨੂੰ ਆ ਜਾ।
ਮੰਮੀ ਕਹਿੰਦੀ ਕਿਹਨੂੰ ਦੇਖਾਂ?
ਮੈਂ ਮੈਂ ਪਿੱਛੇ ਹੋ ਕੇ ਸਾਰੀਆਂ ਨੂੰ ਦਿਖ।
ਉੱਧਰ ਉੱਧਰ ਸਾਹਮਣੇ ਤੇ ਸਾਹਮਣੇ ਤੇ।
ਹੱਥ ਅੱਗੇ ਕਰ, ਹੱਥ ਅੱਗੇ ਕਰ।
ਲੋ ਬਈ, ਇੱਧਰ ਦੇਖੋ।
ਆ ਜਾ ਬੂਬੂ।
ਸਾਹਮਣੇ ਦੇਖੋ ਵੀ ਸਾਰੇ। ਇਹ ਹੱਸ ਕੇ, ਇਹ ਹਸੀਆਂ, ਇਹ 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 ਹੱਸ ਲੋ। ਹਾਂ।
ਆਪ।
ਖੜ ਦੇ ਕੇ ਰੀਲ।
ਰੀਲ, ਹਾਂ, ਰੀਲ ਜ਼ਰੂਰੀ ਹੈ
ਆਲਾ।
ਠੀਕ ਮੈਨੂੰ ਵੀ ਭੇਜੀ।
ਰੀਲ।
ਦੇਖੇ ਦੇਖੇ।